Sangrur lok sabha seat ਤੋਂ ਕੌਣ ਹਾਰ ਰਿਹਾ, ਜਿੱਤ ਰਿਹਾ ਬਾਅਦ ਚ ਗੱਲ ਕਰਾਂਗੇ, ਪਰ ਹਾਰ ਕੌਣ ਰਿਹਾ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਸੰਗਰੂਰ ਸੀਟ ਤੋਂ ਬਣ ਕੀ ਰਿਹਾ। ਉਧਰ ਨਾਲ ਹੀ ਨਾਲ ਜਿਹੜੀ ਆ ਗੱਲ ਕਰਨੀ ਹੈ ਕਿ ਪੰਜਾਬ ਦੇ ਵਿੱਚ ਪਾਵਰ ਸੈਂਟਰ ਬਦਲ ਗਏ ਨੇ। Bhagwant Maan ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇਹਨੇ ਦਿਨੀ ਸਾਈਡਲਾਈਨ ਖੂੰਜੇ ਲੱਗਦਿਆਂ ਦਿਖਾਈ ਅੰਦਰ ਖਾਤੇ ਦੇ ਰਹੇ ਨੇ ਔਰ ਦੂਜੇ ਪਾਸੇ ਫਰੰਟ ਤੇ ਕਿਹਨੂੰ ਲਿਆਂਦਾ ਜਾ ਰਿਹਾ, ਗੱਲ ਇਸ ਤੇ ਵੀ ਬਹੁਤ ਅਹਿਮ ਕਰਨੀ। ਉਧਰ ਨਾਲ ਹੀ ਨਾਲ ਗੱਲ ਕਰਾਂਗੇ ਕਿ Bhagwant Maan ਹੁਣ ਮੁਰਗੀ ਖਾਨਾ ਖੋਲ੍ਹਣ ਜਾ ਰਹੇ ਨੇ, ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਆਪਣੀਆਂ ਕਈਆਂ ਗੱਲਾਂ ਤੋਂ ਮੁੱਕਰੇ ਆ Bhagwant Maan, ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਜਿਹੜੀ ਆ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਮੈਂ ਪਾਵਰ ਸੈਂਟਰ ਵਾਲੀ ਹੀ ਗੱਲ ਕਰੂੰਗਾ, ਜਿਹੜੇ ਪੰਜਾਬ ਦੇ ਵਿੱਚ ਪਾਵਰ ਸੈਂਟਰ ਬਦਲਣ ਦੀ ਅਸੀਂ ਗੱਲ ਕਰ ਰਹੇ ਹਾਂ। ਪਾਵਰ ਸੈਂਟਰ ਦੀ ਗੱਲ ਜਿਹੜੀ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਰਾਘਵ ਚੱਢਾ ਜਿਹੜੇ ਪੰਜਾਬ ਤੋਂ Aam Aadmi Party ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਲੰਬੇ ਸਮੇਂ ਤੋਂ ਬਾਅਦ ਵਿਦੇਸ਼ ਤੋਂ ਜਿਹੜੀ ਉਹ ਵਾਪਸੀ ਹੋਈ ਹੈ। ਵਾਪਸੀ ਹੋਣ ਤੋਂ ਬਾਅਦ ਉਹ ਕੇਜਰੀਵਾਲ ਦੀ ਰਿਹਾਇਸ਼ ਤੇ ਉਹਨਾਂ ਨੂੰ ਮਿਲਣ ਪੁੱਜੇ ਅਤੇ ਮਿਲਣ ਤੋਂ ਬਾਅਦ ਕਹਿੰਦੇ ਤੁਰੰਤ ਬਾਅਦ ਉਹਨਾਂ ਨੂੰ ਇਹ ਹੁਕਮ ਹੋਇਆ ਕਿ ਤੁਸੀਂ ਪੰਜਾਬ ਪੁੱਜਣਾ, ਪੰਜਾਬ ਪੁੱਜ ਕੇ ਕਮਾਨ ਸਾਂਭਣੀ ਹੈ। ਤੇ ਕੱਲ ਆਪਣੀ ਸਰਕਾਰੀ ਰਿਹਾਇਸ਼ ਤੇ ਪਹੁੰਚ ਚੁੱਕੇ ਨੇ ਰਾਘਵ ਚੱਢਾ ਪੰਜਾਬ ਦੇ ਵਿੱਚ। ਚੰਡੀਗੜ੍ਹ ਦੇ ਜਿਹੜੀ ਸਰਕਾਰੀ ਰਿਹਾਇਸ਼ ਆ, ਜਿਹੜੀ ਲੰਬੇ ਸਮੇਂ ਤੋਂ ਬੰਦ ਪਈ ਸੀ, ਉਹ ਹੁਣ ਉਹਨਾਂ ਨੇ ਖੋਲ੍ਹ ਲਈ ਹੈ ਤੇ ਕੱਲ ਉੱਥੇ ਪਹੁੰਚ ਗਏ ਨੇ ਰਾਘਵ ਚੱਢਾ। ਔਰ ਉੱਥੇ ਕਹਿੰਦੇ ਕਿ ਪੰਜਾਬ ਨੂੰ ਲੈ ਕੇ ਕਈ ਤਰੀਕੇ ਦੇ ਵਿਚਾਰ ਵਟਾਂਦਰੇ ਵੀ ਹੋਏ ਆ। ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਚਲੇ ਗਏ ਸੀ ਔਰ ਉਸ ਤੋਂ ਬਾਅਦ ਆਪਾਂ ਦੇਖਿਆ ਸੀ ਕਿ ਦਿੱਲੀ ਵਾਲਿਆਂ ਦੀ ਪੰਜਾਬ ਦੇ ਵਿੱਚ ਜਿਹੜੀ ਉਹ ਗੱਲਬਾਤ ਸੀ, ਜਿਹੜੀ ਪੈਂਠ ਸੀ, ਉਹ ਘਟ ਗਈ ਸੀ। ਨਾ ਤਾਂ ਸੰਦੀਪ ਪਾਠਕ ਨਜ਼ਰ ਆ ਰਹੇ ਸੀ ਤੇ ਨਾ ਤਾਂ ਕੋਈ ਹੋਰ ਹੀ ਨਜ਼ਰ ਇੱਥੇ ਆ ਰਿਹਾ ਸੀ, ਕਿਉਂਕਿ ਰਾਘਵ ਚੱਢਾ ਬਾਹਰ ਸੀ, ਕੇਜਰੀਵਾਲ ਅੰਦਰ ਸੀ। ਉਸ ਤੋਂ ਬਾਅਦ ਸੰਦੀਪ ਪਾਠਕ ਸੀ ਪੰਜਾਬ ਦੇ ਵਿੱਚ ਦਿੱਲੀ ਲੌਬੀ ਦੇ, ਤਾਂ ਸੰਦੀਪ ਪਾਠਕ ਜਿਹੜੇ ਆ ਉਹ ਇੱਥੇ ਫਟਕਣ ਨਹੀਂ ਸੀ ਦਿੱਤੇ ਜਾ ਰਹੇ। ਬਹੁਤ ਤਰੀਕੇ ਦੀਆਂ ਚਰਚਾਵਾਂ ਸੀਗੀਆਂ। ਜਿਵੇਂ ਹੀ ਬਾਹਰ ਆਏ ਕੇਜਰੀਵਾਲ ਤਾਂ ਉਸ ਤੋਂ ਬਾਅਦ ਥੋੜੀ ਜਿਹੜੀ ਪੈਂਠ ਦੁਬਾਰਾ ਬਣਨੀ ਸ਼ੁਰੂ ਹੋਈ ਦਿੱਲੀ ਲੌਬੀ ਦੀ, ਤੇ ਹੁਣ ਆਖਰਕਾਰ ਰਾਘਵ ਚੱਢੇ ਨੂੰ ਸੱਦ ਲਿਆ ਗਿਆ। ਉਹ ਰਾਘਵ ਚੱਢਾ ਜਿਨ੍ਹਾਂ ਨੂੰ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਅਹਿਮ ਅਹੁਦਾ ਦੇਣ ਦੀ ਜਿਹੜੀ ਉਹ ਤਿਆਰੀ ਚੱਲ ਰਹੀ ਸੀ, ਤਜਵੀਜ਼ ਰੱਖ ਦਿੱਤੀ ਗਈ ਸੀ, ਪਰ ਮੁੱਖ ਮੰਤਰੀ Bhagwant Maan ਹੋਰਾਂ ਨੇ ਉਸ ਤਜਵੀਜ਼ ਨੂੰ ਠੁਕਰਾ ਦਿੱਤਾ। ਉੱਥੇ ਰਾਘਵ ਚੱਢੇ ਦੇ ਜਿਹੜੇ ਉਹ ਪੈਰ ਨਹੀਂ ਲੱਗਣ ਦਿੱਤੇ, ਜਿਸ ਤੋਂ ਰਾਘਵ ਚੱਢਾ ਵੀ ਔਖੇ ਹੋਏ ਸੀ। ਜਿਸ ਤੋਂ ਬਾਅਦ ਰਾਘਵ ਚੱਢਾ ਨੇ ਪੰਜਾਬ ਦੇ ਵਿੱਚ ਆਉਣਾ ਜਾਣਾ ਥੋੜਾ ਜਿਹਾ ਘੱਟ ਕਰ ਦਿੱਤਾ ਸੀ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਟਸਲ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਸੀ। ਮੁੱਖ ਮੰਤਰੀ ਉਹਨਾਂ ਨੂੰ ਪਸੰਦ ਨਹੀਂ ਸੀ ਕਰ ਰਹੇ। ਕੁਝ ਮੀਡੀਆ ਦੀਆਂ ਟੀਮਾਂ ਨੂੰ ਲੈ ਕੇ ਵੀ ਰੌਲਾ ਵਾਲਾ ਜਿਹੜਾ ਚੱਲ ਰਿਹਾ ਸੀ, ਸੋਸ਼ਲ ਮੀਡੀਆ ਦੀ ਟੀਮਾਂ ਨੂੰ ਲੈ ਕੇ ਅੰਦਰ ਖਾਤੇ, ਇਹ ਵੀ ਜਿਹੜੀਆਂ ਚਰਚਾਵਾਂ ਜਿਹੜੀਆਂ ਉਹ ਬੜੀਆਂ ਸੀ।
ਫਿਰ ਅਚਾਨਕ ਰਾਘਵ ਚੱਢਾ ਨੂੰ ਬਾਹਰ ਜਾਣਾ ਪੈਂਦਾ ਤਾਂ ਫਿਰ ਪੰਜਾਬ ਦੀ ਤਸਵੀਰ ਚੋਂ ਬਿਲਕੁਲ ਹੀ ਰਾਘਵ ਚੱਢਾ ਬਾਹਰ ਹੋ ਜਾਂਦਾ। ਤਾਂ ਹੁਣ ਮੁੱਖ ਮੰਤਰੀ Bhagwant Maan ਜਿਹੜੇ ਆਪਣੇ ਆਪ ਨੂੰ ਇਕੱਲਿਆਂ ਦੇਖ ਕੇ ਇੱਥੋਂ ਦੇ ਕਿੰਗ ਸਮਝਣ ਲੱਗੇ ਸੀ, ਹੁਣ ਉਹਨਾਂ ਨੂੰ ਥੋੜਾ ਜਿਹਾ ਝਟਕਾ ਜ਼ਰੂਰ ਹੈ ਰਾਘਵ ਚੱਢਾ ਦੇ ਆਉਣ ਦੇ ਨਾਲ ਕਿ ਦੋਵੇਂ ਇੱਥੇ ਜਿਹੜੇ ਪਾਵਰ ਸੈਂਟਰ ਖੋਲੇ ਗਏ ਨੇ, ਕਿ ਦੋਵੇਂ ਮਿਲ ਕੇ ਚੱਲਣਗੇ ਇਹਨਾਂ ਚੋਣਾਂ ਦੇ ਦੌਰਾਨ। ਦੂਜੇ ਪਾਸੇ ਕਈ ਵਿਧਾਇਕ ਤੇ ਮੰਤਰੀ ਜਿਹੜੇ ਆ ਉਹ Bhagwant Maan ਤੋਂ ਔਖੇ ਦੱਸੇ ਜਾ ਰਹੇ, Bhagwant Maan ਦੇ ਰਵੱਈਏ ਤੋਂ ਵੀ ਔਖੇ ਦੱਸੇ ਜਾ ਰਹੇ ਆ। ਔਰ ਰਾਘਵ ਚੱਢੇ ਦੀ ਵਾਪਸੀ ਦੇ ਨਾਲ ਉਹਨਾਂ ਵਿਧਾਇਕਾਂ ਮੰਤਰੀਆਂ ਦੇ ਸਾਹ ਦੇ ਵਿੱਚ ਸਾਹ ਆਏ ਆ ਜਿਹੜੇ Bhagwant Maan ਤੋਂ ਬਹੁਤੇ ਔਖੇ ਸੀ। ਤਾਂ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਰਾਘਵ ਚੱਢਾ ਆ ਗਏ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਬਹੁਤ ਵੱਡੇ ਇਲਜ਼ਾਮ ਧਾਲੀਵਾਲ ਦੀ ਇੱਕ ਉਹਦੇ ਵਿੱਚ ਲਾ ਦਿੱਤੇ ਸੀਗੇ, ਜਿਹੜੇ ਚੋਣ ਜਲਸਾ ਸੀ ਉਹਦੇ ਵਿੱਚ ਲਾ ਦਿੱਤੇ ਸੀ। ਉਹ ਕਹਿੰਦੇ ਸੀ ਕਿ ਭਾਈ ਜਿਹੜੇ ਇੱਥੇ ਦੋ ਅਫਸਰ ਹੈਗੇ ਅੰਮ੍ਰਿਤਸਰ ਦੇ ਵਿੱਚ ਰਾਘਵ ਚੱਢੇ ਦੇ ਲਵਾਏ ਹੋਏ ਆ, ਨਸ਼ਾ ਵੇਚਣ ਦੇ ਵਿੱਚ ਬੜੀਆਂ ਹਿੱਸੇਦਾਰੀਆਂ ਨੇ, ਇਹ ਅਫਸਰਾਂ ਦੇ ਉੱਪਰ ਇਲਜ਼ਾਮ ਜਿਹੜੇ ਉਹ ਲਾ ਦਿੱਤੇ ਸੀ। ਹੁਣ ਰਾਘਵ ਚੱਢਾ ਆਉਣ ਦੇ ਨਾਲ, ਪਾਵਰ ਸੈਂਟਰ ਸਾਂਭਣ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਦਾ ਕੀ ਰਿਐਕਸ਼ਨ ਹੋਊਗਾ? ਔਰ ਦੂਜੇ ਪਾਸੇ ਜੇ ਗੱਲ ਕਰੀਏ ਕਿ ਕੁੰਵਰ ਵਿਜੇ ਪ੍ਰਤਾਪ ਪਹਿਲਾਂ ਹੀ Bhagwant Maan ਹੋਰਾਂ ਦੀ ਜਿਹੜੀ ਉਹ ਕਾਰਜਸ਼ੀਲਤਾ ਤੋਂ ਜਿਹੜੇ ਔਖੇ ਨੇ, ਔਰ ਉਹਨਾਂ ਨੇ ਹਰ ਪ੍ਰੋਗਰਾਮ ਦਾ, Bhagwant Maan ਦੇ ਹਰ ਪ੍ਰੋਗਰਾਮ ਦਾ ਬਾਈਕਾਟ ਜਿਹੜਾ ਉਹ ਕੀਤਾ ਹੋਇਆ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਹੋਵੇ ਪ੍ਰੋਗਰਾਮ, ਚਾਹੇ ਉਹ ਚੰਡੀਗੜ੍ਹ ਦੇ ਵਿੱਚ ਹੋਵੇ, ਚਾਹੇ ਉਹ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਵੇ, ਉਹਨਾਂ ਨੇ ਜਿਹੜਾ ਉਹ ਪ੍ਰੋਗਰਾਮ ਦਾ ਜਿਹੜਾ ਉਹ ਬਾਈਕਾਟ ਕੀਤਾ ਹੋਇਆ ਹੈਗਾ। ਤਾਂ ਹੁਣ ਦੇਖਦੇ ਆ ਕਿ ਇਹ ਜਿਹੜਾ ਪਾਵਰ ਸੈਂਟਰ ਬਣਿਆ ਇਹ ਕੀ ਰੰਗ ਲੈ ਕੇ ਆਉਂਦਾ, ਪਰ ਬਹੁਤ ਮਹੱਤਵਪੂਰਨ ਸਮਝਿਆ ਜਾ ਰਿਹਾ। ਔਰ ਇਹ ਵੀ ਕਿਆਸ ਰਾਈਆਂ ਨੇ ਕਿ ਇਹਨਾਂ ਪਾਵਰ ਸੈਂਟਰਾਂ ਦੇ ਬਣਨ ਤੋਂ ਬਾਅਦ ਹੁਣ ਜਦੋਂ ਚਾਰ ਜੂਨ ਨੂੰ ਜਿਹੜੀਆਂ ਨਿਬੜਨੀਆਂ ਨੇ ਚੋਣਾਂ, ਰਿਜ਼ਲਟ ਆ ਜਾਣੇ ਆ, ਉਸ ਤੋਂ ਬਾਅਦ ਵੀ ਤਸਵੀਰਾਂ ਜਿਹੜੀਆਂ ਪੰਜਾਬ ਦੀ ਸਿਆਸਤ ਦੀਆਂ, ਪੰਜਾਬ ਦੀ ਸਿਆਸੀ ਤਸਵੀਰ ਵੀ ਕਹਿੰਦੇ ਉਸ ਤੋਂ ਬਾਅਦ ਤੇਜ਼ੀ ਦੇ ਨਾਲ ਬਦਲੂਗੀ, ਚਾਹੇ ਉਹ Aam Aadmi Party ਦੀ ਹੋਵੇ, ਚਾਹੇ ਉਹ ਕਾਂਗਰਸ ਦੀ ਹੋਵੇ, ਬੜਾ ਕੁਝ ਬਦਲਾਵ ਹੋਣਾ, ਲੀਡਰਸ਼ਿਪ ਦੇ ਵਿੱਚ ਵੀ ਬੜਾ ਕੁਝ ਬਦਲਾਵ ਹੋਣਾ, ਸਰਕਾਰ ਦੇ ਵਿੱਚ ਵੀ, ਵਿਰੋਧੀ ਧਿਰਾਂ ਦੇ ਵਿੱਚ ਵੀ। ਇਹ ਇਹ ਇਸ ਤਰੀਕੇ ਦੀਆਂ ਕਿਆਸ ਰਾਈਆਂ ਨੇ। ਪਰ ਰਾਘਵ ਚੱਢਾ ਦੇ ਇੱਕ ਪਾਵਰ ਸੈਂਟਰ ਬਣ ਕੇ ਪੰਜਾਬ ਦੇ ਵਿੱਚ ਨਿੱਤਰਨ ਦੇ ਨਾਲ Bhagwant Maan ਨੂੰ ਝਟਕਾ ਜ਼ਰੂਰ ਹੈ, ਕਿਉਂਕਿ Bhagwant Maan ਜਿਹੜੇ ਆ ਉਹ ਆਪਣੇ ਆਪ ਨੂੰ ਇਸ ਤਰੀਕੇ ਨਾਲ ਥੋੜਾ ਜਿਹਾ ਸੁਖਾਵਾਂ ਮਹਿਸੂਸ ਕਰਦੇ ਸੀ ਕੇਜਰੀਵਾਲ ਦੇ ਜੇਲ੍ਹ 'ਚ ਜਾਣ ਤੋਂ ਬਾਅਦ, ਰਾਘਵ ਚੱਢੇ ਦੇ ਇੱਥੋਂ ਗਾਇਬ ਹੋਣ ਤੋਂ ਬਾਅਦ, ਤੇ ਸੰਦੀਪ ਪਾਠਕ ਦੇ ਇਕੱਲੇ ਦੇ ਪੰਜਾਬ ਦੇ ਵਿੱਚ ਪੈਰ ਨਹੀਂ ਸੀ ਲੱਗਣ ਦਿੱਤੇ ਜਾ ਰਹੇ। ਤਾਂ ਹੁਣ ਉਹ ਦੁਬਾਰਾ ਸਾਰਿਆਂ ਦੀ ਵਾਪਸੀ ਹੋਈ ਹੈ। Bhagwant Maan ਥੋੜੇ ਜਿਹੇ ਤਸਵੀਰ ਤੋਂ ਸਾਈਡਲਾਈਨ ਹੁੰਦੇ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਨਜ਼ਰ ਆ ਰਹੇ ਨੇ।
ਔਰ ਦੂਜੇ ਪਾਸੇ ਫਰੰਟ ਤੇ ਹੁਣ ਦੁਬਾਰਾ ਖੇਡਣ ਦੀ ਤਿਆਰੀ ਦੇ ਵਿੱਚ ਨੇ ਰਾਘਵ ਚੱਢਾ। ਕਿੰਨਾ ਕੁ ਟਾਈਮ ਖੇਡਿਆ ਜਾਊਗਾ ਜਾਂ ਕੌਣ ਲੰਬਾ ਸਮਾਂ ਖੇਡੂਗਾ, ਇਸ ਤੇ ਜਿਹੜੇ ਉਹ ਸਵਾਲ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਤਾ ਲੱਗ ਜੂਗਾ ਕਿ ਕੀ ਕੁਝ ਚੱਲ ਰਿਹਾ। ਪਰ ਹਾਂ, ਜਿਹੜੇ ਰਾਘਵ ਚੱਢੇ ਦੇ ਨਾਲ ਜੁੜੇ ਐਮਐਲਏ ਮੰਤਰੀ ਸੀਗੇ, ਉਹਨਾਂ ਨੂੰ ਜ਼ਰੂਰ ਰਾਹਤ ਹੈ ਰਾਘਵ ਚੱਢਾ ਦੇ ਇੱਥੇ ਆਉਣ ਦੇ ਨਾਲ, ਤੇ ਦੂਜੇ ਪਾਸੇ ਉਹਨਾਂ ਐਮਐਲਏ ਮੰਤਰੀਆਂ ਲਈ ਵੀ ਰਾਹਤ ਹੈ ਜਿਹੜੇ Bhagwant Maan ਤੋਂ ਖਾਸੇ ਔਖੇ ਦੱਸੇ ਜਾ ਰਹੇ ਆ। ਤਾਂ ਇਹ ਪਾਵਰ ਸੈਂਟਰ ਬਦਲੇ ਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ Aam Aadmi Party ਦੀ ਰਾਜਨੀਤੀ ਵੀ ਜਿਹੜੀ ਆ ਇਹਨਾਂ ਦੇ ਨਾਲ ਬਦਲੇਗੀ। Bhagwant Maan ਨੂੰ ਝਟਕਾ ਜਿਹੜਾ ਉਹ ਜ਼ਰੂਰ ਹੈ। ਅਗਲੀ ਖਬਰ ਦੀ ਜੇਕਰ ਗੱਲ ਕਰੀਏ, ਅਗਲੀ ਖਬਰ ਵੀ ਬੜੀ ਅਹਿਮ ਹੈ ਕਿ Bhagwant Maan ਜੀ ਹੁਣ ਮੁਰਗੀ ਖਾਨਾ ਖੋਲਣਗੇ। ਮੁਰਗੀ ਖਾਨਾ ਖੋਲਣ ਦੀ ਮੈਂ ਗੱਲ ਜਿਹੜੀ ਆ ਉਹ ਕਿਉਂ ਕਰ ਰਿਹਾ? ਕਿਉਂਕਿ Bhagwant Maan ਜੀ ਜਿੱਥੇ ਜਾਂਦੇ ਨੇ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਹੋਵੇ, ਚਾਹੇ ਉਹ ਗੁਰਦਾਸਪੁਰ ਦੇ ਵਿੱਚ ਰੋਡ ਸ਼ੋਅ ਹੋਵੇ, ਚਾਹੇ ਉਹ ਜਗਰਾਉਂ ਦੇ ਵਿੱਚ ਰੋਡ ਸ਼ੋਅ ਹੋਵੇ, ਚਾਹੇ ਉਹ ਫਰੀਦਕੋਟ ਦੇ ਵਿੱਚ ਹੋਵੇ ਤੇ ਚਾਹੇ ਹੋਵੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਜਿੱਥੇ ਜਾਂਦੇ ਨੇ ਉੱਥੇ ਓਨੇ ਆਮ ਵਰਕਰ, ਵਲੰਟੀਅਰ ਜਾਂ ਆਮ ਬੰਦੇ ਨਹੀਂ ਹੁੰਦੇ, ਜਿੱਦੂੰ ਵੱਧ ਜਿਹੜੀ ਆ ਉੱਥੇ ਪੁਲਿਸ ਹੋ ਜਾਂਦੀ ਹੈ। ਪੁਲਿਸ ਸਿਵਲ ਦੇ ਵਿੱਚ ਹੁੰਦੀ ਆ, ਇਕੱਠ ਵਧਾਇਆ ਜਾਂਦਾ, ਪਰ ਤੁਹਾਨੂੰ ਪਤਾ ਹੈ ਕਿ ਲੋਕ ਜਿਹੜੇ ਸਭ ਜਾਣਦੇ ਆ, ਪਤਾ ਲੱਗ ਹੀ ਜਾਂਦਾ ਕਿ ਕਿਹੜਾ ਮੁਲਾਜ਼ਮ ਹੈ ਕਿਹੜਾ ਨਹੀਂ ਮੁਲਾਜ਼ਮ, ਤਾਂ ਸਾਰਾ ਕੁਝ ਪਤਾ ਲੱਗ ਹੀ ਜਾਂਦਾ। ਹਰ ਥਾਂ ਮੁੱਖ ਮੰਤਰੀ ਦੇ ਹਰ ਥਾਂ ਰੋਡ ਸ਼ੋਅ ਦੇ ਵਿੱਚ ਜਿਹੜੇ ਵਿਚਾਰੇ ਅਹ ਵਾਅਦਿਆਂ ਦੇ ਮਾਰੇ ਆ, ਜਿਨ੍ਹਾਂ ਦੇ ਨਾਲ ਵਾਅਦਾ ਖਿਲਾਫ ਸਰਕਾਰ ਨੇ, Bhagwant Maan ਨੇ ਕੀਤੀ, ਉਹ ਜਿਹੜੇ ਵਿਚਾਰੇ ਲੋਕ ਨੇ ਉਹ ਉੱਥੇ ਜਦੋਂ ਪਹੁੰਚਦੇ ਆ, ਉਹਨਾਂ ਦੀ ਮੁੱਖ ਮੰਤਰੀ Bhagwant Maan ਨੇ ਗੱਲ ਤਾਂ ਕੀ ਸੁਣਨੀ ਆ, ਸਗੋਂ ਦੀ ਜਿਹੜੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਮੌਜੂਦ ਲੋਕ ਹੁੰਦੇ ਆ, ਜਿਹੜੇ ਸਿਕਿਉਰਿਟੀ ਦੇ ਵਿੱਚ ਜਿਹੜੇ ਅਫਸਰ ਹੁੰਦੇ ਆ, ਉਹ ਉਹਨਾਂ ਨੂੰ ਕੁੱਟਦੇ ਆ, ਉਹਨਾਂ ਦੀਆਂ ਪੱਗਾਂ ਤੱਕ ਲਾਹ ਦਿੰਦੇ ਆ, ਬੀਬੀ ਦੀਆਂ ਚੁੰਨੀਆਂ ਤੱਕ ਲਾਹ ਦਿੰਦੇ ਆ, ਭਜਾ ਭਜਾ ਡਾਂਗਾਂ ਦੇ ਨਾਲ ਕੁੱਟਦੇ ਆ। ਮਤਲਬ ਬੜੀ ਹੈਰਾਨੀ ਦੀ ਗੱਲ ਹੈ। ਇਹ ਉਹੀ ਹੈ ਮੁੱਖ ਮੰਤਰੀ ਸਾਹਿਬ ਜਿਹੜੇ ਮੁਲਾਜ਼ਮ ਜਿਨ੍ਹਾਂ ਦੀਆਂ ਤੁਸੀਂ ਪੱਗਾਂ ਲਹਾ ਰਹੇ ਹੋ, ਜਿਨ੍ਹਾਂ ਦੇ ਤੁਸੀਂ ਛਿੱਤਰ ਪਰੇਡ ਕਰਵਾ ਰਹੇ ਹੋ, ਇਹ ਉਹੀ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਰੇਹੜਿਆਂ ਤੇ ਖੜ ਖੜ ਬੋਲਦੇ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਤੁਸੀਂ ਜਾ ਕੇ ਥੜਿਆਂ ਤੇ ਖੜ ਖੜ ਬੋਲਦੇ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਤੁਸੀਂ ਜਾ ਕੇ ਕਹਿੰਦੇ ਹੁੰਦੇ ਸੀ ਕਿ ਯਾਰ ਕਮਾਲ ਹੋ ਗਈ ਵੀ ਹੈਲੀਕਾਪਟਰਾਂ ਤੋਂ ਤੁਸੀਂ ਲੰਘ ਜਾਂਦੇ ਆ, ਤੁਸੀਂ ਥੱਲੇ ਖੜੇ ਇਹਨਾਂ ਨੂੰ ਦਿਖਦੇ ਹੀ ਨਹੀਂ, ਤੁਹਾਡੇ ਧਰਨੇ ਇਹਨਾਂ ਨੂੰ ਦਿਖਦੇ ਹੀ ਨਹੀਂ, ਕਮਾਲ ਹੋ ਗਈ। ਤੁਸੀਂ ਕਹਿੰਦੇ ਹੁੰਦੇ ਸੀਗੇ ਕਿ ਇਹ ਇੰਨੀ ਇੰਨੀ ਸਿਕਿਉਰਿਟੀ ਲਈ ਫਿਰਦਾ ਸੁਖਬੀਰ ਬਾਦਲ, ਕੀ ਇਹ ਨੈਲਸਨ ਮੰਡੇਲਾ, ਇਹਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈ ਗਈ, ਕੀ ਇਹਨੇ ਇਹੋ ਜਿਹਾ ਗਲਤ ਕੰਮ ਕਰ ਦਿੱਤਾ ਤੇ ਇੰਨੀ ਸਿਕਿਉਰਿਟੀ ਦੀ ਲੋੜ ਪੈ ਗਈ ਹੈ? ਤੇ ਜੇ ਇੰਨਾ ਹੀ ਕਹਿੰਦੇ ਡਰ ਆ, ਕੋਈ ਹੋਰ ਕੰਮ ਕਰ ਲਓ ਤੇ ਮੁਰਗੀ ਖਾਨਾ ਖੋਲ ਲਓ। ਇਹ Bhagwant Maan ਜਿਹੜੇ ਅਕਸਰ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਸਾਹਿਬ, ਹੁਣ ਇਹੀ ਗੱਲਾਂ ਤੁਹਾਡੇ ਬਾਰੇ ਲੋਕ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਇਹੋ ਜਿਹਾ ਕਾਹਦਾ ਖਤਰਾ ਪੈ ਗਿਆ ਜੇ ਦੋ ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ, ਤੁਸੀਂ ਇੰਨੇ ਲੋਕਪ੍ਰਿਯਤਾ ਵਾਲੇ ਕੰਮ ਕੀਤੇ ਆ, ਜੇ ਇੰਨੇ ਹੀ ਤੁਹਾਨੂੰ ਲੋਕ ਚਾਹੁੰਦੇ ਆ ਤਾਂ ਫਿਰ ਦਿਨੋਂ ਦਿਨ ਤੁਹਾਡੀ ਸਿਕਿਉਰਿਟੀ ਵੱਧਦੀ ਕਿਉਂ ਜਾ ਰਹੀ ਹੈ? ਦਿਨੋਂ ਦਿਨ ਤੁਹਾਨੂੰ ਸਵਾਲ ਕਰਨ ਵਾਲੇ ਲੋਕਾਂ ਦੇ ਛਿੱਤਰ ਪਤਾਣ ਜਾਂ ਪਰਚੇ ਕਿਉਂ ਹੋ ਰਹੇ ਆ? ਤੁਸੀਂ ਇਹੋ ਜਿਹੇ ਦੋ ਸਾਲਾਂ ਦੇ ਵਿੱਚ ਕਿਹੜੇ ਕੰਮ ਕਰਤੇ ਕਿ ਤੁਹਾਨੂੰ ਇੰਨੀ ਸਿਕਿਉਰਿਟੀ ਦੇ ਨਾਲ ਨਿਕਲਣਾ ਪੈ ਰਿਹਾ ਪੰਜਾਬ ਦੇ ਅੰਦਰ? ਤੁਸੀਂ ਤਾਂ ਕਹਿੰਦੇ ਕਿ ਅਸੀਂ ਕੰਮ ਹੀ ਲੋਕਾਂ ਦੇ ਹਿੱਤਾਂ ਦੇ ਬੜੇ ਕੀਤੇ ਆ, ਤੇ ਜੇ ਲੋਕਾਂ ਦੇ ਹਿੱਤਾਂ ਦੇ ਕੰਮ ਕੀਤੇ ਆ ਫਿਰ ਇੰਨੀ ਸਿਕਿਉਰਿਟੀ ਲੈ ਕੇ ਨਿਕਲਣ ਦੀ ਲੋੜ ਕੀ ਪੈ ਗਈ? ਕੀ ਕਰਤਾ ਤੁਸੀਂ ਦੋ ਸਾਲਾਂ ਦੇ ਵਿੱਚ ਇਹੋ ਜਿਹਾ ਕਿ ਤੁਹਾਨੂੰ ਇੰਨਾ ਖਤਰਾ ਪੈਦਾ ਹੋ ਗਿਆ? ਤੇ ਮੁੱਖ ਮੰਤਰੀ ਸਾਹਿਬ, ਜੇ ਤੁਹਾਨੂੰ ਹੀ ਇੰਨਾ ਖਤਰਾ ਪੈਦਾ ਤੇ ਹੁਣੇ ਹੁਣੇ ਤੁਹਾਡੇ ਜਵਾਕ ਹੋਇਆ ਤੇ ਉਹਨੂੰ ਵੀ ਵਿਚਾਰੇ ਨੂੰ ਬਾਪ ਦੇ ਪਿਓ ਦੀ ਜਿਹੜੇ ਉਹ ਪਿਆਰ ਦੀ ਲੋੜ ਹੈ, ਤੇ ਫਿਰ ਕਿਉਂ ਖਤਰਾ ਮੁੱਲ ਲੈਂਦੇ ਹੋ? ਤੁਸੀਂ ਵੀ ਕੋਈ ਮੁਰਗੀ ਖਾਨਾ ਹੀ ਖੋਲ੍ਹ ਲਓ ਨਾ। ਕਿਉਂ ਤੁਸੀਂ ਖਤਰਾ ਜਿਹੜਾ ਉਹ ਮੁੱਲ ਲੈ ਰਹੇ ਹੋ? ਕਿਉਂ ਤੁਸੀਂ ਜਵਾਕ ਨੂੰ ਤਰਸਾਉਂਦੇ ਹੋ? ਨਾਲੇ ਐਵੇਂ ਤੁਰੇ ਫਿਰਦੇ ਹੋ ਆਪਣੇ ਘਰ ਪਰਿਵਾਰ ਨੂੰ ਛੱਡ ਕੇ। ਨਾਲੇ ਤੁਸੀਂ ਕਹਿੰਦੇ ਹੋ ਕਿ ਪੱਤਰਕਾਰ ਸਵਾਲ ਪੁੱਛਦੇ ਆ, ਅਸੀਂ ਤਾਂ ਦੇਖਿਆ ਨਹੀਂ ਤੁਹਾਨੂੰ ਕਿਸੇ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨੇ ਸਵਾਲ ਪੁੱਛ ਕੇ ਕਿ ਤੁਸੀਂ ਫੈਮਿਲੀ ਨੂੰ ਟਾਈਮ ਨਹੀਂ ਦਿੰਦੇ। ਪਤਾ ਨਹੀਂ ਕਿਹੜੇ ਜੀ ਪੱਤਰਕਾਰ ਤੁਹਾਡੇ ਕੰਨ 'ਚ ਸਵਾਲ ਪੁੱਛ ਜਾਂਦੇ ਆ। ਸਾਨੂੰ ਤਾਂ ਕਦੇ ਕਿਸੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਜਿਹੜਾ ਤੁਹਾਡੀ ਦੇ ਵਿੱਚ ਸਵਾਲ ਜਿਹੜਾ ਉਹ ਸੁਣਿਆ ਨਹੀਂ। ਨਾਲੇ ਇਹੋ ਜਿਹੇ ਬੇਹੁਦਾ ਸਵਾਲ ਕਰਨ ਵਾਲੇ ਕੋਈ ਹੋਣਗੇ ਪੱਤਰਕਾਰ, ਜੇ ਹੋਣਗੇ ਤਾਂ ਕੰਨਾਂ 'ਚ ਪੁੱਛਣ ਵਾਲੇ, ਕੋਈ ਚੱਜ ਦਾ ਸਵਾਲ ਤਾਂ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਕੋਈ ਹੁੰਦਾ ਨਹੀਂ। ਇਹ ਵੀ ਜਿਹੜੀ ਹੈ ਗੱਲ। ਦੂਜੇ ਪਾਸੇ ਤੁਸੀਂ ਮੁੱਖ ਮੰਤਰੀ ਸਾਹਿਬ ਇਹ ਗੱਲਾਂ ਕਹਿੰਦੇ ਹੋ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਉਹ ਸੁਖਵਿਲਾਸ ਦੇ ਉੱਪਰ ਜਿਹੜਾ ਉਹ ਸਕੂਲ ਖੋਲ੍ਹ ਦੇਣਾ। ਮੁੱਖ ਮੰਤਰੀ ਸਾਹਿਬ, ਇਹੀ ਗੱਲਾਂ ਸੁਣ ਕੇ ਤਾਂ ਤੁਹਾਡੀਆਂ ਜਿਹੜੀਆਂ ਲੋਕਾਂ ਨੇ ਸਰਕਾਰਾਂ ਬਣਾਤੀਆਂ ਕਿ ਭਾਈ ਜਿਹੜੇ ਪੈਸੇ ਲੋਕਾਂ ਦੇ ਲੁੱਟ ਕੇ ਜੇ ਕਿਤੇ ਦੂਜੀਆਂ ਪਾਰਟੀਆਂ ਨੇ ਆਪਣੇ ਕਾਰੋਬਾਰ ਖੋਲ੍ਹੇ ਆ ਤੇ ਉਹਨਾਂ ਨੂੰ ਵੇਚ ਕੇ ਸਰਕਾਰ ਜਿਹੜੀ ਆ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਜਿਹੜਾ ਉਹ ਲੈ ਕੇ ਆਊਗੀ, ਤੇ ਲੋਕਾਂ ਨੇ ਤੁਹਾਨੂੰ ਸਾਬ ਸ਼ਾਬਾਸ਼ ਦਿੱਤੀ ਹੈ ਤੇ ਸਰਕਾਰ ਬਣਾਈ ਹੈ। ਪਰ ਮੁੱਖ ਮੰਤਰੀ ਸਾਹਿਬ, ਦੋ ਸਾਲ ਹੋ ਗਏ, ਤੁਸੀਂ ਤਾਂ ਗੱਲਾਂ ਹੀ ਕਰੀ ਜਾਂਦੇ ਹੋ, ਕਾਰਵਾਈ ਵੀ ਕੋਈ ਕਰੋ ਨਾ। ਨਾ ਕਿਸੇ ਕਾਂਗਰਸੀ ਤੋਂ ਤੁਸੀਂ ਕੋਈ ਪੈਸਾ ਰਿਕਵਰ ਕਰ ਸਕਦੇ ਹੋ ਸਕੇ ਹੋ ਹਾਲੇ ਤੱਕ, ਨਾ ਤੁਸੀਂ ਅਕਾਲੀ ਦਲ ਦੇ ਤੋਂ ਕਿਸੇ ਤੋਂ ਰਿਕਵਰ ਕਰ ਸਕੇ ਹੋ। ਮੁੱਖ ਮੰਤਰੀ ਸਾਹਿਬ, ਦੋ ਸਾਲ ਦੇ ਵਿੱਚ ਗੱਲਾਂ ਹੀ ਕੀਤੀਆਂ ਤੇ ਆਹ ਹੁਣ ਤੁਸੀਂ ਫੇਰ ਚੱਕਤਾ ਗੱਲ ਕਿ ਆਹ ਹੁਣ ਦੋ ਸਾਲਾਂ ਦੇ ਵਿੱਚ ਤੁਸੀਂ ਕਹੀ ਜਾਂਦੇ ਹੋ ਕਿ ਭਾਈ ਮੈਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆ ਉਹ ਹੋਟਲ ਤੇ ਆਹ ਬਣਾ ਦੂੰਗਾ। ਵਾਰ-ਵਾਰ ਪਿਛਲੇ ਦੋ ਸਾਲਾਂ ਤੋਂ ਮੁੱਖ ਮੰਤਰੀ Bhagwant Maan ਇੱਕੋ ਹੀ ਗੱਲ ਕਹੀ ਜਾ ਰਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਸੁਖਵਿਲਾਸ ਹੋਟਲ ਤੇ ਜਿਹੜਾ ਉਹ ਸਕੂਲ ਬਣਾ ਦੇਣਾ, ਇੱਥੇ ਐਂ ਕਰ ਦੇਣਾ। ਤੇ ਅੱਗੋਂ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਥਾਪੀਆਂ ਮਾਰੀ ਜਾਂਦਾ ਸੀ, ਉਹ ਕਹਿੰਦਾ ਮੇਰੇ ਸੁਖਵਿਲਾਸ ਨੂੰ ਤੂੰ ਹੱਥ ਲਾ ਕੇ ਦਿਖਾ, ਉੱਥੋਂ ਦੇ ਕਿਸੇ ਗਮਲੇ ਨੂੰ ਹੀ ਹੱਥ ਲਾ ਕੇ ਦਿਖਾ ਦੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਉਹ ਕਰੀ ਜਾਂਦੇ ਆ। ਤਾਂ ਸਮਝੋਂ ਬਾਹਰ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਕਾਰਵਾਈ ਜਿਹੜੀ ਆ ਉਹ ਕਰਨਗੇ ਕਦੋਂ? ਇਹ ਜਿਹੜੀਆਂ ਗੱਲਾਂ ਜਿਹੜੀਆਂ ਉਹ ਲਗਾਤਾਰ ਮੁੱਖ ਮੰਤਰੀ ਸਾਹਿਬ ਨੂੰ ਪੁੱਛੀਆਂ ਜਾ ਰਹੀਆਂ ਨੇ, ਪਰ ਮੁੱਖ ਮੰਤਰੀ ਸਾਹਿਬ ਕਿਸੇ ਗੱਲ ਦਾ ਜਿਹੜਾ ਉਹ ਜਵਾਬ ਦੇ ਨਹੀਂ ਰਹੇ। ਜਵਾਬ ਤਾਂ ਦੇਣਾ, ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕਰ ਰਹੇ ਮੁੱਖ ਮੰਤਰੀ ਸਾਹਿਬ। ਚਲੋ ਦੇਖਦੇ ਹਾਂ ਕਿ ਹੁਣ ਜਿਹੜਾ ਉਹ ਕੀ ਕੁਝ ਬਣ ਰਿਹਾ।